ਗੁਰਸਿੱਖਾਂ ਦੀ ਭਗਤੀ ਕੀ ਹੈ? ਮਾਲਾ ਫੇਰਨੀ ਸਾਡੀ ਭਗਤੀ ਨਹੀਂ ਹੈ। ਮੈਂ ਤਾਂ ਨਿਹੰਗ ਸਿੰਘ ਦੇਖੇ ਨੇ ਮਾਲਾ ਫੇਰਦੇ, ਉਹਨਾਂ ਨੂੰ ਪਤਾ ਹੀ ਨਹੀਂ ਗੁਰਬਾਣੀ ਕੀ ਹੈ। ਗੁਰਬਾਣੀ ਪੜ੍ਹਦੇ ਹੋ, ਉੱਥੇ ਲਿਖਿਆ ਹੈ, ਉਹਦੇ ਵੱਲ ਧਿਆਨ ਨਹੀਂ ਦਿੰਦੇ, ਮਾਲਾ ਫੜ ਲਈ। ਗੁਰਬਾਣੀ ਕਹਿੰਦੀ ਹੈ, ਗੁਰ ਕੀ ਮਤ ਤੂੰ ਲੇਹੋ ਇਆਣੇ। ਜੋ ਗੁਰ ਕੀ ਮਤ ਹੈ ਨਾ, ਗੁਰਮਤ, ਗੁਰਬਾਣੀ ਚ, ਗੁਰਬਾਣੀ ਜੋ ਮਤ ਦਿੰਦੀ ਹੈ, ਸਮਝਾਉਂਦੀ ਹੈ, ਇਹ ਮਤ ਲੈ ਲਓ। ਗੁਰ ਕੀ ਮਤ ਤੂੰ ਲੇਹੋ ਇਆਣੇ, ਭਗਤੀ ਬਿਨਾ ਬਹੁ ਡੂਬੇ ਸਿਆਣੇ। ਇਹੀ ਭਗਤੀ ਹੈ। ਬੜੇ ਬੜੇ ਸਿਆਣੇ ਡੁੱਬ ਗਏ ਜਿਨ੍ਹਾਂ ਨੇ ਗੁਰੂ ਕੀ ਮਤ ਨਹੀਂ ਲਈ। ਜਿਨ੍ਹਾਂ ਨੇ ਗੁਰੂ ਕੀ ਮਤ ਨਹੀਂ ਲਈ, ਉਹਨਾਂ ਦੀ ਆਪਣੀ ਵੀ ਮਾਰੀ ਜਾਂਦੀ ਹੈ। ਅਕਾਲੀਆਂ ਨੇ ਗੁਰੂ ਦੀ ਮੱਤ ਨਹੀਂ ਲਈ, ਆਪਣੀ ਮਾਰੀ ਗਈ। ਮੋਟੀ ਗੱਲ ਤੁਹਾਡੇ ਸਾਹਮਣੇ ਹੈ। ਤੇ ਹੁਣ ਕੀ ਹਾਲ ਹੈ, ਕਿੱਥੋਂ ਕਿੱਥੇ ਆ ਗਏ? ਉੱਥੋਂ ਹੁਣ ਆਪਾਂ ਪਿੱਛੇ ਨੂੰ ਮੁੜ ਰਹੇ ਹਾਂ। ਆਪਾਂ ਗੁਰੂ ਵਾਲਿਆਂ ਨੇ ਹੁਣ ਅੱਗੇ ਆਉਣਾ। ਪਹਿਲਾਂ ਜਿਹੜੇ ਗੁਰ ਪ੍ਰਚਾਰ ਕਰਦੇ ਤੇ ਗੁਰੂ ਵਾਲੇ ਨਹੀਂ ਸੀ, ਸੰਗਤ ਵਿੱਚ ਗੁਰੂ ਵਾਲੇ ਹੈ। ਜੇ ਤਾਂ ਸਿੱਖੀ ਦੀ ਚੜ੍ਹਦੀ ਕਲਾ ਦੀ ਲੋੜ ਹੈ ਤਾਂ ਸੰਗਤ ਵਿੱਚੋਂ ਗੁਰੂ ਨਾਲ ਪ੍ਰੇਮ ਰੱਖਣ ਵਾਲੇ ਆਪਣੀ ਜ਼ਿੰਮੇਵਾਰੀ ਸਮਝ ਕੇ ਸਿੱਖੀ ਦੀ ਝੰਡਾ ਬਰਦਾਰੀ ਆਪਣੇ ਹੱਥ 'ਚ ਲੈਣ। ਪਹਿਲਾਂ ਵੀ ਜੀਵਨ ਲਾਏ ਨੇ ਗੁਰੂ ਘਰ ਨਾਲ, ਹੁਣ ਵੀ ਆਪਾਂ ਜੀਵਨ ਲਾਈਓ ਬੈਠੇ। ਜਿੰਨਾ ਚਿਰ ਸਾਰੇ ਇਕੱਠੇ ਹੋ ਕੇ ਨਹੀਂ ਤੁਰਦੇ। ਵੈਸੇ ਹੁਣ ਐਸਾ ਮੌਸਮ ਹੈ ਕਿ ਅੱਜ ਸਾਰੀ ਵਰਲਡ ਹੀ ਸਿੱਖੀ ਨੂੰ ਮੰਨੀ ਬੈਠੀ ਹੈ, ਪਰ ਗਾਹਾਂ ਵਧਣ ਵਾਲਾ ਕੋਈ ਨਹੀਂ। ਜਦੋਂ ਅੰਬੇਡਕਰ ਨੇ ਕਿਹਾ ਸੀ ਕਿ ਅਸੀਂ ਸਿੱਖ ਬਣਨਾ ਹੈ, ਨਾ ਤਾਂ ਵਿਚਾਰੇ ਅੰਬੇਡਕਰ ਨੂੰ ਪਤਾ ਸੀ ਸਿੱਖੀ ਕੀ ਹੁੰਦੀ ਹੈ, ਖੈਰ ਉਹਨੂੰ ਤਾਂ ਕੀ ਪਤਾ ਹੁੰਦਾ, ਸਾਡੇ ਸਿੱਖਾਂ ਨੂੰ ਕਿਹੜਾ ਪਤਾ ਸੀ ਵੀ ਸਿੱਖੀ ਕੀ ਹੈ। ਉਹਨਾਂ ਨੇ ਕਿਉਂ ਸ਼ਰਤ ਲਾਈ ਕਿ ਤੂੰ ਕੇਸ ਰੱਖ, ਅੰਮ੍ਰਿਤ ਛਕ? ਉਹਨੂੰ ਪਤਾ ਸੀ, ਪੜ੍ਹਿਆ ਲਿਖਿਆ ਸੀ। ਇਹਨਾਂ ਨੇ ਸ਼ਰਤ ਲਾਤੀ ਜਿਹੜੀ ਕਿ ਸਰਾਸਰ ਗਲਤ ਸੀ। ਅੰਮ੍ਰਿਤ ਦਸਮ ਪਾਤਸ਼ਾਹ ਨੇ ਛਕਾਇਆ, ਸਿੱਖੀ ਕਬੀਰ ਰਵਿਦਾਸ ਤੇ ਲੈ ਕੇ ਆਇਆ। ਸਿੱਖੀ ਤਾਂ ਸਾਨੂੰ ਇੰਨਾ ਪਤਾ ਨਹੀਂ ਵੀ ਗੁਰਮਤਿ ਦੀ ਗੱਲ ਚੱਲਦੀ, ਅਸੀਂ ਜੈਕਾਰਾ ਗਜਾਉਂਦੇ ਹਾਂ। ਵਾਹ ਬਾਈ ਵਾਹ, ਅਕਲ ਕਰੋ ਕੁਛ, ਅਕਲ ਮਕਲ ਡਾਂਗ ਫੜੀ ਹੋਈ ਹੈ, ਸਭ ਦੁਨੀਆ ਜਾਣਦੀ ਹੈ। ਉਹ ਮਜ਼ਾਕ ਕਰਦੇ ਆ ਤੁਹਾਨੂੰ ਜੈਕਾਰੇ ਗਜਾਉਣ ਵਾਲਿਆਂ ਨੂੰ, ਪੜ੍ਹੇ ਲਿਖੇ ਨੇ ਸਾਰੇ, ਔਰ ਗੁਰਮਤਿ ਸੁਣਦੇ ਨੇ ਮੇਰੇ ਵਾਲੀ, ਤੁਹਾਨੂੰ ਜ਼ਿਆਦਾ ਪਤਾ ਇਹਨਾਂ ਨੂੰ, ਭੁਲੇਖੇ 'ਚ ਨਾ ਰਹੋ। ਇਹ ਛੱਡ ਦੋ ਇਹ ਗੱਲਾਂ, ਅਕਲ ਵਾਲੀ ਰਾਹ ਫੜੋ। ਅਕਲ ਦਾ ਪੱਲਾ ਫੜੋਗੇ ਤਾਂ ਇੱਜ਼ਤ ਹੈ, ਅਕਲ ਵਾਲਿਆਂ ਦੀ ਇੱਜ਼ਤ ਹੈ, ਬੇਅਕਲ ਦੀ ਕਿਤੇ ਇੱਜ਼ਤ ਨਹੀਂ। ਬੇਅਕਲਾਂ ਦੀ ਇੱਜ਼ਤ ਨਹੀਂ ਹੁੰਦੀ ਕਿਤੇ ਵੀ।
ਅਕਲ ਦੀ ਇੱਜ਼ਤ ਹੈ, ਅਕਲ ਰਾਜ ਕਰਦੀ ਹੈ, ਅਕਲ ਬਿਨਾਂ ਰਾਜ ਨਹੀਂ ਹੈ ਕਿਤੇ ਵੀ। ਸਾਨੂੰ ਐਡੀ ਅਕਲ ਦਿੱਤੀ ਹੈ ਦਸਮ ਪਾਤਸ਼ਾਹ ਨੇ, ਦਸਮ ਗ੍ਰੰਥ ਲਿਖ ਕੇ ਦਿੱਤਾ ਹੈ, ਰਾਜਿਆਂ ਦੇ ਰਾਜ ਦੱਸੇ ਨੇ, ਅਸੀਂ ਤਾਂ ਪੜ੍ਹੇ ਹੀ ਨਹੀਂ, ਤੁਹਾਨੂੰ ਤਾਂ ਪਤਾ ਹੀ ਨਹੀਂ ਕੀ ਲਿਖਿਆ ਹੈ। ਗੁਰਮਤਿ ਦੀ ਗੱਲ ਚੱਲਦੀ ਹੋਵੇ ਗੁਰਬਾਣੀ ਦੀ ਐਡੀ, ਇਹਦਾ ਮਤਲਬ ਤੁਸੀਂ ਸੁਣਦੇ ਹੀ ਨਹੀਂ, ਤੁਹਾਨੂੰ ਲੋੜ ਹੀ ਨਹੀਂ। ਹੱਦ ਹੋ ਗਈ। ਕਿਆ ਮਜ਼ਾਕ ਹੈ ਹਰ ਜਗ੍ਹਾ ਜਗਾਰੇ ਗਜਾਉਣ ਦਾ, ਕੋਈ ਟੋਕਦਾ ਹੀ ਨਹੀਂ। ਅਸੀਂ ਹੁੰਦੇ ਤੇ ਚਾਹੇ ਧਰਮ ਮਜ਼ਾਲਾ ਕੋਈ ਜਗਾਰਾ ਗਜਾ ਦੇਵੇ, ਤੁਸੀਂ ਮਜ਼ਾਕ ਬਣਾਇਆ ਹੋਇਆ ਹੈ। ਇਹਦਾ ਮਤਲਬ ਬੇਅਕਲ ਨੇ ਜਥੇਦਾਰ ਵੀ, ਤੁਹਾਨੂੰ ਰੋਕਦੇ ਨਹੀਂ ਜਿਹੜੇ ਬੇਅਕਲ ਦੇ ਨਾਲ ਬੇਅਕਲੇ ਹੁੰਦੇ ਨੇ। ਸਾਡਾ ਮੁੰਡਾ ਕੋਈ ਜੈਕਾਰਾ ਗਜਾ ਕੇ ਦਿਖਾਵੇ ਔਰ ਗਿਆਨ 'ਚ ਤੁਸੀਂ ਉਹਦਾ ਮੁਕਾਬਲਾ ਕਰਕੇ ਦਿਖਾਓ। ਹੱਦ ਹੋ ਗਈ। ਸੁਣਨਾ ਪਤਾ ਹੀ ਨਹੀਂ ਵੀ ਕਿੰਨੀ ਕੀਮਤੀ ਗੱਲ ਹੈ, ਕੌਣ ਸੁਣਦਾ ਕੌਣ ਨਹੀਂ ਸੁਣਦਾ। ਇਹ ਮਜ਼ਾਕ ਹੈ ਕੋਈ? ਤੁਸੀਂ ਬੇਅਦਬੀ ਕਰੋਗੇ ਗੁਰਮਤਿ ਦੀ ਗੱਲ ਦੀ। ਜੈਕਾਰਿਆਂ ਦੇ ਟਾਈਮ ਹੁੰਦੇ ਨੇ, ਪਰ ਕਿਹੜੇ ਟਾਈਮ ਕੀ ਕਰਨਾ ਹੈ, ਸਮੇਂ ਦੇ ਨਾਲ ਹਰ ਚੀਜ਼ ਹੈ। ਸਮਾਂ ਨਹੀਂ ਜੇ ਵਿਚਾਰਿਆ ਬੰਦਾ ਸੋ ਜੋ ਰਹੇ ਵਿੱਚ ਬੰਦੀ, ਜਿਹੜਾ ਜ਼ਬਤ ਵਿੱਚ ਨਹੀਂ ਹੈ, ਸੰਤੋਖ ਵਿੱਚ ਨਹੀਂ ਹੈ, ਆਪਣਾ ਮਨ ਕੰਟਰੋਲ 'ਚ ਨਹੀਂ ਹੈ, ਉਹ ਤਾਂ ਗੁਰਬਾਣੀ ਬੰਦਾ ਹੀ ਨਹੀਂ ਮੰਨਦੀ। ਵਰਲਡ ਦੇਖਦੀ ਹੈ ਸਾਰੀ ਸਾਡੇ ਬਾਣੇ ਵੱਲ, ਜਿੰਨੇ ਵੀ ਦੁਨੀਆ ਦੇ ਬੜੇ ਬੜੇ ਸਕਾਲਰ ਨੇ, ਯੂਨੀਵਰਸਿਟੀਆਂ ਨੇ, ਸਾਰੀਆਂ ਵਿੱਚ ਬੈਠੀਆਂ ਤੀਆਂ। 200-250 ਬੰਦਾ ਪੂਰੀ ਵਰਲਡ ਦੀ ਕਰੀਮ ਜੀ, ਜੇ ਮੇਰਾ ਨਾਮ ਹੈ, ਮੈਂ ਤੁਹਾਨੂੰ ਦੇ ਦੂੰ ਲਿਸਟ, ਉੱਤੇ ਇੰਟਰਨੈਟ ਤੇ ਪਈ ਹੈ, ਦੇਖ ਲਿਓ। ਐਵੇਂ ਥੋੜੀ ਕੋਈ ਬਣ ਜਾਂਦਾ। ਤੁਹਾਨੂੰ ਨੌਲੇਜ ਚਾਹੀਦੀ ਹੈ, ਅਕਲ ਚਾਹੀਦੀ ਹੈ। ਗੁਰਬਾਣੀ ਦੇ ਵਿੱਚ ਤਾਂ ਬ੍ਰਹਮ ਗਿਆਨ ਹੈ। ਇਹ ਸਾਨੂੰ ਤਾਂ ਇਹਦੀ ਭਾਸ਼ਾ ਦੇ ਨਹੀਂ ਪਤਾ ਵੀ ਭਾਸ਼ਾ ਕੀ ਹੈ। ਮੈਨੂੰ ਪਤਾ ਸਨ 62 ਦੇ ਵਿੱਚ 64 ਚ ਮੈਨੂੰ ਪਤਾ ਲੱਗਿਆ, ਖੋਜ ਚੱਲਦੀ ਸੀ। ਦੋ ਪੰਕਤੀਆਂ ਸੀ ਸਾਡੇ ਕੋਲ। ਹੁਣ ਮੈਂ ਵਿਸ਼ਾ ਛੱਡ ਕੇ ਇੱਧਰ ਆਉਣਾ। ਦੋ ਪੰਕਤੀਆਂ ਸੀਆਂ, ਮੈਂ ਲਿਖਾਰੀ ਸੀ, ਖੋਜ ਚੱਲਦੀ ਸੀ। ਦੋ ਧੜੇ ਤੇ, ਇੱਕ ਇਹਨਾਂ ਦਾ ਧੜਾ ਸੀ ਜਿਹੜੇ ਸੰਤ ਨੇ, ਭਿੰਡਰਾਂਵਾਲੇ ਵੀ ਉਹਨਾਂ ਦੇ ਸੀ, ਦੂਏ ਪਾਸੇ ਸੀ ਉਹ ਸੰਪਰਦਾਇਕ ਕਹਿੰਦੇ ਨੇ, ਇਹਦਾ ਨਿਹੰਗ ਸਿੰਘ ਸੀ, ਅਸੀਂ ਸੀ। ਮਿਸ਼ਨਰੀ ਹੁੰਦੇ ਨਹੀਂ ਸੀ ਉਦੋਂ। ਸੈਂਟਰ ਦੇ ਵਿੱਚ ਅਕਾਲੀ ਦਲ ਸੀ, ਫੌਜ ਪਈ ਹੈ ਉਹ ਸਾਰੀ ਉੱਥੇ। ਉੱਥੇ ਇਹ ਸੀਗਾ ਵੀ ਦੋ ਪੰਕਤੀਆਂ ਨੇ, ਇੱਕ ਪੰਕਤੀ ਦੇ ਦੋ ਰੂਪ ਨੇ ਗੁਰਬਾਣੀ 'ਚ।
ਦੋ ਚੋਂ ਠੀਕ ਕਿਹੜਾ, ਗਲਤ ਕਿਹੜਾ, ਪਾਠ ਅੰਤਰ ਹੈ ਉੱਥੇ। ਪਾਠ ਅੰਤਰ ਦੀਆਂ ਕਿਤਾਬਾਂ ਛਪੀਆਂ ਹੋਈਆਂ, ਦੇਖ ਲਿਓ। ਹੁਣ ਤੇ ਹੱਲ ਨਹੀਂ ਹੋਇਆ ਪਾਠ ਅੰਤਰ। ਪਾਠ ਅੰਤਰ ਦੀਆਂ ਕਿਤਾਬਾਂ ਛਪੀਆਂ ਹੋਈਆਂ ਨੇ, ਅੱਡ ਅੱਡ ਬੀੜਾਂ 'ਚ ਅੱਡ ਅੱਡ ਪਾਠ ਹੈ, ਉਹਨੂੰ ਪਾਠ ਅੰਤਰ ਕਹਿੰਦੇ ਨੇ। ਉਸੀ ਪੰਕਤੀ ਤੁਹਾਨੂੰ ਵੀ ਯਾਦ ਹੀ ਹੈ, ਮੈਂ ਹੁਣ ਆ ਜੂਗੀ। ਕੂਟਣਾ ਹੈ ਤਾਂ ਮਨ ਕੋ ਕੂਟੈ, ਮਨ ਕੋ ਕੂਟੈ ਤਾਂ ਜਮ ਤੇ ਛੂਟੈ। ਕੁੱਟ।